नहीं, आप चाहे आप
ਹੌਲੀ ਕਹੋ ਯਾਰ। ਇੱਕ ਬੰਦਾ ਲਾਓ, ਇੱਕ ਬੰਦਾ ਲਾਓ। ਹੌਲੀ ਹੌਲੀ। ਉਹ ਥੈਲਾ ਹੌਲੀ ਹੌਲੀ ਆਉਂਦਾ ਬਾਈ। ਯਾਰ ਹੌਲੀ ਜਾਓ, ਥੈਲੇ ਥੱਲੇ ਨਹੀਂ ਜਾਂਦੇ, ਕਿਆ ਫਾਇਦਾ ਲਾਗਾਂ ਪਰ ਗਿਰੀ ਜਾਂਦਾ ਫਿਰ। ਲਾਗਾਂ ਪਰ ਸਿੱਟੀ ਜਾਂਦਾ ਵੀਰੇ ਥੈਲਿਆਂ ਨੂੰ, ਫਿਰ ਕਿਆ ਫਾਇਦਾ ਨਹੀਂ।
जो जंबो बैग अब साइज तो वही आया, ये वाला बैग है, ये है।
ਹੁਣ ਨਵੇਂ ਇਹੀ ਆਏ ਨੇ, ਹੁਣ ਜੋ ਮਿਲਿਆ।
बहुत मुश्किल से रिकवर हुआ है सर ये।
ਜਿੱਥੋਂ ਮਰਜ਼ੀ ਆਪਾਂ ਜਿੰਨਾ ਮਰਜ਼ੀ ਕਵਰ ਕਰ ਲਈਏ, ਫਿਰ ਵੀ ਥੱਲੇ ਨਾ ਗੈਪ।
ਵੈਸੇ ਤਾਂ ਮੈਨੂੰ ਲੱਗਦਾ ਇੱਕ ਅੱਧੇ ਦਿਨ ਦੀ ਹੋਰ ਆਪਾਂ ਨੂੰ ਜ਼ੋਰ ਲਾਉਣਾ ਪਊਗਾ।
ਹੋ ਜੂਗਾ ਜੀ।
ਨਹੀਂ, ਬਟ ਤੁਸੀਂ ਆਪਣੀ ਰੋਟੇਸ਼ਨ ਰੱਖ ਲੈਣਾ ਨਾ, ਇਹ ਨਾ ਹੋਵੇ ਵੀ ਆਪਣੇ ਬॉयਜ਼ ਐਗਜ਼ੌਸਟ ਹੋ ਜਾਣ।
ਨਹੀਂ, ਉਹ ਹਾਂਜੀ, ਕਾਲਮ ਦੂਜਾ ਜੀ।
ਅੱਛਾ, ਤੇ ਕਿੱਦਾਂ ਇੱਥੇ ਠੀਕ ਚੱਲ ਰਿਹਾ?
ਹਾਂਜੀ, ਉਹ ਇੱਕ ਦੋ ਹੁਣ ਥੋੜਾ ਝਟਕਾ ਲੱਗਿਆ, ਦੋ ਤਿੰਨ ਗਏ ਨੇ ਥੱਲੇ। ਮਗਰ ਹੁਣ ਦੁਬਾਰਾ ਅਸੀਂ ਫਿਰ ਦੁਬਾਰਾ ਸ਼ੁਰੂ ਕੀਤਾ।
ਤੁਸੀਂ ਆਪਸ 'ਚ ਕਿਵੇਂ ਮੈਨੇਜ ਕਰ ਰਹੇ ਹੋ, ਰੋਟੇਟ ਕਰ ਰਹੇ ਹੋ? 40 ਜਵਾਨ ਨੇ ਇਸ ਕਾਲਮ?
32 ਜਵਾਨ।
32। ਤੇ ਕਿਵੇਂ ਵੰਡ ਰਹੇ?
ਜੀ ਸਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਿਪਟੀ ਕਮਿਸ਼ਨਰ ਰੂਪਨਗਰ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਅੱਜ ਅਸੀਂ ਇੱਥੇ ਫੱਸੇ ਦੇ ਜਿਹੜਾ ਬੰਨ੍ਹ ਹੈਗਾ, ਜਿਹਦੇ ਉੱਤੇ ਸਤਲੁਜ ਦੀ ਮਾਰ ਪੈ ਰਹੀ ਹੈ, ਉੱਥੇ ਅਸੀਂ ਇਸ ਵੇਲੇ ਖੜੇ ਹਾਂ। ਰਾਤ ਦੇ ਕਰੀਬ 12:30 ਵਜੇ ਹੋਏ ਨੇ ਤੇ ਮੈਂ ਸਾਰਿਆਂ ਨੂੰ ਸੂਚਿਤ ਕਰਨਾ ਚਾਹਾਂਗਾ ਕਿ ਮੌਕੇ ਤੇ ਬਹੁਤ ਚੰਗੀ ਤਰ੍ਹਾਂ ਕੰਮ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਜਿਹੜੇ ਇਲਾਕਾ ਵਾਸੀ ਹੈ, ਜਿਨ੍ਹਾਂ ਨੇ, ਤੁਸੀਂ ਪਿੱਛੇ ਦੇਖ ਸਕਦੇ ਹੋ, ਸਾਰੇ ਮੁੰਡਿਆਂ ਨੇ ਇੱਥੇ ਹੰਭਲਾ ਮਾਰ ਕੇ ਸਾਡਾ ਸਾਥ ਦੇ ਰਹੇ ਨੇ। ਨਾਲ ਹੀ ਤੁਹਾਡੇ ਜਾਣਕਾਰੀ ਵਾਸਤੇ ਮੈਂ ਦੱਸਾਂ ਮਿਲਟਰੀ ਦਾ ਵੀ ਇੱਕ ਪੂਰਾ ਕਾਲਮ, ਯਾਨੀ ਕਿ 32 ਜਵਾਨ ਇੱਥੇ ਤੈਨਾਤ ਨੇ, ਦਿਨ ਰਾਤ ਕੰਮ ਕਰ ਰਹੇ ਹੈ। ਹੁਣ ਮੇਰੇ ਖਿਆਲ ਇਹਨਾਂ ਨੂੰ 40 ਘੰਟੇ ਹੋ ਗਏ ਹਨ ਲਗਾਤਾਰ ਕੰਮ ਕਰਦਿਆਂ ਨੂੰ। ਤੇ ਨਾਲ ਹੀ ਸਾਡੇ ਪ੍ਰਸ਼ਾਸਨ ਵੱਲੋਂ 24 ਘੰਟੇ ਇੱਕ ਐਸਡੀਐਮ ਜਾਂ ਫਿਰ ਕੋਈ ਆਈਏਐਸ ਅਫਸਰ ਤੇ ਨਾਲ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਵੀ ਕੋਈ ਨਾ ਕੋਈ ਡੀਐਸਪੀ ਇੱਥੇ ਲਗਾਤਾਰ 24 ਘੰਟੇ ਤੈਨਾਤ ਨੇ। ਸਾਰੇ ਆਪਣੇ ਵੱਲੋਂ ਬਹੁਤ ਜ਼ੋਰ ਲਗਾ ਰਹੇ ਨੇ। ਜਿਹੜੀਆਂ ਵੀ ਚੀਜ਼ਾਂ ਸਮਾਨ ਦੀ ਜ਼ਰੂਰਤ ਹੈ, ਉਹ ਇੱਥੇ ਪੂਰੀ ਕੀਤੀ ਜਾ ਰਹੀ ਹੈ। ਮੈਂ ਖੁਦ ਇੱਥੇ ਆ ਕੇ ਦੌਰਾ ਕਰ ਰਿਹਾ, ਜਾਇਜ਼ਾ ਲੈ ਰਿਹਾ। ਮੈਨੂੰ ਅੱਜ ਤੀਜੀ ਰਾਤ ਹੋ ਗਈ। ਜਿਹੜੀ ਪਹਿਲੀ ਤੇ ਦੂਜੀ ਦੀ ਤਰੀਕ ਦੀ ਰਾਤ ਸੀਗੀ, ਸਾਰੀ ਰਾਤ ਮੈਂ ਖੁਦ ਇੱਥੇ ਬੰਨ ਤੇ ਸੀਗਾ ਤੇ ਲਗਾਤਾਰ ਅੱਜ ਤੀਜੀ ਰਾਤ ਹੈ ਕਿ ਬੰਨ ਦੇ ਉੱਤੇ ਅਸੀਂ ਕੱਢ ਰਹੇ ਹੈਗੇ ਆ, ਤਾਂ ਜੋ ਕਿਸੇ ਨੂੰ ਕੋਈ ਤਰੀਕੇ ਦੀ ਦਿੱਕਤ ਨਾ ਆਵੇ, ਸਾਰਿਆਂ ਨੂੰ ਹੌਸਲਾ ਹੋਵੇ ਵੀ ਸਿਚੁਏਸ਼ਨ ਅੰਡਰ ਕੰਟਰੋਲ ਹੈ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਫੁੱਲ ਐਫਰਟ ਪਾਇਆ ਜਾ ਰਿਹਾ ਹੈ ਤੇ ਮੌਕੇ ਦੇ ਉੱਤੇ ਜੋ ਵੀ ਚੀਜ਼ ਚਾਹੀਦੀ ਹੁੰਦੀ ਹੈ, ਉਹਨੂੰ ਪੂਰਾ ਐਫਰਟ ਪਾ ਕੇ ਉਹਨੂੰ ਪੂਰਾ ਕੀਤਾ ਜਾ ਰਿਹਾ ਹੈ।
ਇੱਕ ਨਾ ਜੀ ਕੀਤੀ ਹੈ ਯਾਰ, ਤੁਹਾਡਾ ਵੀ ਜਿੰਨਾ ਧੰਨਵਾਦ ਕਰੀਏ ਘੱਟ ਹੈ।
ਤੁਹਾਡਾ ਵੀ ਬਹੁਤ ਧੰਨਵਾਦ ਹੈ।
ਨਹੀਂ ਨਹੀਂ ਯਾਰ, ਅਸੀਂ ਤਾਂ ਤੁਹਾਡੇ ਨਾਲ ਖੜੇ ਹਾਂ, ਸਾਡਾ ਤਾਂ ਫਰਜ਼ ਹੈ।
ਨਹੀਂ ਜੀ, ਬਹੁਤ ਪੰਜਾਬ ਦੇ ਲੋਕਾਂ ਨੇ ਬੜੀ ਮਦਦ ਕੀਤੀ ਸਾਰਿਆਂ ਨੇ।
ਬਹੁਤ ਦੂਰ ਤੋਂ ਲੋਕ ਆਏ ਨੇ।
ਪਰਮਾਤਮਾ ਨੇ ਵੀ ਕਿਰਪਾ ਕੀਤੀ ਹੈ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਵਾਹਿਗੁਰੂ ਦੇ ਅੱਗੇ ਜੋ ਪਰਮਾਤਮਾ ਸੋਚ ਲੇ, ਉਹਦੇ ਵਾਂਗੂ ਹੀ।
ਨਹੀਂ, ਚੱਲਣਾ ਤਾਂ ਉਹਦੇ ਹੁਕਮ ਤੇ ਹੈ ਜੀ ਸਾਰਾ ਕੁਝ।
ਪਰਮਾਤਮਾ ਨੇ ਵੀ ਆਪਣੇ ਤੇ ਮਿਹਰ ਕੀਤੀ ਹੈ ਤੇ ਮੈਨੂੰ ਐਂ ਲੱਗ ਰਿਹਾ ਵੀ ਬਸ ਅੱਜ ਦੀ ਰਾਤ ਠੀਕ ਹੈ ਤੇ ਕੱਲ ਤੋਂ ਆਪਣਾ ਕੰਮ
ਲੰਘ ਗਈ ਅੱਜ ਵਾਲੀ ਜੀ।
ਆਓ ਸਰ, ਆਪਾਂ 12 ਘੰਟੇ ਹੋਰ ਵਧੀਆ ਡਟ ਕੇ ਕੱਢਣੇ।
ਔਰ 1:30 ਵੱਜ ਗਏ।
ਉੱਤੋਂ ਸਰ ਗਾਈਡਲਾਈਨਸ ਕਿਵੇਂ ਹੁਣ ਪਾਣੀ ਹੋਰ ਛੱਡਣ ਬਾਰੇ? ਮੈਂ ਉਹੀ ਕਹਿ ਰਿਹਾ ਵੀ ਬਸ ਮੇਰੇ ਹਿਸਾਬ ਨਾਲ ਦੇਖੋ, ਮੈਂ ਟੈਕਨੀਕਲ ਐਕਸਪਰਟ ਨਹੀਂ ਹਾਂ, ਹਾਂਜੀ, ਬਟ ਜਿੰਨਾ ਕੁ ਐਕਸਪੀਰੀਅੰਸ ਨਾਲ ਸਮਝ ਆ ਰਿਹਾ।
ਅੱਜ ਦੀ ਰਾਤ। ਨਹੀਂ ਸਰ, ਐਜ਼ ਪਰ your knowledge ਵੀ ਕਿੰਨਾ ਕੁ ਆ ਰਿਹਾ ਵੀ ਪਿੱਛੇ ਤੋਂ?
ਬਾਗੜਾ ਦੇ ਵਿੱਚ ਤਾਂ ਜਿੰਨਾ ਆ ਰਿਹਾ ਹੈ, ਮਤਲਬ ਜਿੰਨਾ ਆਪਾਂ ਬਾਗੜਾ ਜਿੰਨਾ ਆਊਟਲੈਟ ਛੱਡ ਰਿਹਾ ਹੈ, ਉਸ ਤੋਂ ਥੋੜਾ ਵੱਧ ਆ ਰਿਹਾ ਇਸ ਵੇਲੇ, ਪਰ ਥੋੜਾ ਹੀ ਵੱਧ ਆ ਰਿਹਾ, ਜ਼ਿਆਦਾ ਨਹੀਂ।
ਇਨਲੈਟ ਹੈ,
ਤੇ ਚੰਗੀ ਗੱਲ ਇਹ ਹੈ ਵੀ ਹੁਣ ਮੀਂਹ ਦੀ ਪ੍ਰੈਡਿਕਸ਼ਨ ਨਹੀਂ ਹੈਗੀ, ਜਦੋਂ ਆਪਾਂ ਨੂੰ ਮੁੰਡਾ ਬਲਾਸਪੁਰ
ਹਾਂਜੀ, ਹਾਂਜੀ, ਹਾਂਜੀ।
ਉੱਥੇ ਮੀਂਹ ਦੀ ਪ੍ਰੈਡਿਕਸ਼ਨ।
ਤੇ ਜਿਹੜੀ ਨਦੀਆਂ ਆਈ, ਉਹਦਾ ਕੋਈ ਹੈ ਤਾਂ ਨਹੀਂ?
ਉਹ ਸਾਰਾ ਦੇਖੋ ਨਾ, ਹੁਣ ਆਪਣੇ ਕੋਈ ਪ੍ਰੈਡਿਕਸ਼ਨ ਨਹੀਂ ਹੈਗੀ ਤੇ ਕੱਲ ਤੋਂ ਬਾਅਦ ਉੱਧਰ ਵੀ ਕੋਈ ਮੀਂਹ ਦੀ prediction।
ਨਹੀਂ, ਅੱਜ ਦਿਖੀਆਂ ਨਦੀਆਂ ਵਿੱਚ ਆ ਕੇ 3 ਫੁੱਟ ਫਲੋ ਵਧਿਆ ਉਹਦਾ।
ਉਹ ਤਾਂ 7-800 ਤੋਂ 2500
ਨਹੀਂ, ਨਹੀਂ ਵੀ ਸਰ, ਤੁਸੀਂ ਕਹਿੰਦਾ ਸੇਫ ਜ਼ੋਨ ਆ ਜਾਣਗੇ।
ਨਾ ਨਾ, ਦੇਖ ਕੇ ਹੋਰ ਤਸੱਲੀ ਹੋਊਗੀ।
ਆਹ ਦੇਖੋ ਕਿੰਨੀ ਦੇਖੋ।
ਹਾਂਜੀ ਹਾਂਜੀ।
ਇਹ ਹਿਮਾਚਲ ਦਾ ਵੀ ਅਸੀਂ ਰਾਬਤਾ ਰੱਖਦੇ ਹਾਂ ਸਾਰਾ। ਜੋ ਜੋ ਹਿਮਾਚਲ ਚੱਲਦਾ ਹੈ, ਹਰ ਘੜੀ ਅਸੀਂ ਨਾਲ ਨਾਲ ਲਈ ਜਾਂਦੇ ਹਾਂ ਉਹਨਾਂ ਤੋਂ।
ਆ ਦੇਖੋ, ਚਾਰ, ਨਾ ਨਾ, ਤੁਸੀਂ ਕੁਛ ਨਾ ਦੇਖੋ, ਤੁਸੀਂ ਕੁਛ ਆ ਦੇਖੋ।
ਤੁਸੀਂ ਸਮਝਾਓ ਜੀ।
4 ਸਤੰਬਰ ਆਪਾਂ ਨੂੰ ਊਨਾ ਬਿਲਾਸਪੁਰ ਨਾਲ ਫਰਕ ਪੈਂਦਾ। ਹਾਂਜੀ। ਨਿਲ, 5 ਸਤੰਬਰ ਨਿਲ, 6 ਸਤੰਬਰ ਨਿਲ, 7 ਸਤੰਬਰ।
ਇਹ ਜਿਹੜੇ ਆਪਾਂ ਨੂੰ ਇਫੈਕਟ ਕਰਦੇ।
ਉੱਪਰਲਾ ਪਾਣੀ ਆਪਾਂ ਨੂੰ ਕਰਨਾ ਉਹ।
ਨਹੀਂ, ਮੈਂ ਕਹਿ ਰਿਹਾ ਅੱਜ ਆਪਣੀ ਆਖਰੀ ਡਟ ਕੇ ਆਪਾਂ ਕਰਾਂਗੇ।
ਨਹੀਂ ਨਹੀਂ, ਵੈਸੇ ਤਾਂ
ਪਹਿਲੀ ਰਾਤ ਵੀ ਜਦੋਂ ਬੜੀ ਔਖੀ ਸੀਗੀ, ਤਦ ਵੀ ਅਸੀਂ ਨਾਲ ਤੁਹਾਡੇ ਖੜੇ ਆ।
ਨਹੀਂ ਆਏ ਆ ਤੁਸੀਂ 3 ਵਜੇ, ਹਾਂਜੀ, 3 ਵਜੇ ਆਏ ਆ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਇੰਨੀ ਜ਼ਿੰਮੇਵਾਰੀ ਦਾ ਬੋਝ ਮਨ ਤੇ ਮਹਿਸੂਸ ਹੁੰਦਾ, ਨੀਂਦ ਵੈਸੇ ਨਹੀਂ ਆਉਂਦੀ।
ਜਿਹੜਾ ਅਮਲਾ ਥੱਲੇ ਜੀ।
ਨਹੀਂ, 2019 ਦੇ ਵਿੱਚ ਪਾਣੀ ਇਹ ਤੋਂ ਵੱਧ ਸੀਗਾ, ਮਗਰ ਕੀ ਸੀ, ਓਵਰਫਲੋ ਚੱਲ ਰਿਹਾ ਸੀਗਾ, ਜਿਹੜੇ ਸਾਈਡਾਂ ਤੇ ਖਾਰ ਪੈ ਰਹੀ ਉਹ ਹੈ ਨਹੀਂ ਸੀ, ਮਗਰ ਹੁਣ ਲਿਮਟਿਡ ਜਿਹਾ ਚੱਲ ਰਿਹਾ, ਜਿਹੜੀ ਖਾਰਾਂ ਪੈ ਰਹੀਆਂ ਉਹਨਾਂ ਦਾ ਡੇਂਜਰ ਜ਼ੋਨ ਹੈ।
ਮੈਂ ਸੀਗਾ ਦੌਲਤਪੁਰ, ਉਸ ਤੋਂ ਬਾਅਦ ਮੈਂ ਇੱਧਰ ਆਇਆ, ਸਾਰੇ ਤਰਪਾਲਾਂ 'ਚ ਠਰਦੇ ਪਏ ਸੀਗੇ ਤੇ ਫੇਰ ਵੀ ਸਾਰੀ ਰਾਤ ਅਸੀਂ ਬੰਨ੍ਹ ਤੇ ਕੱਢੀ ਹੈਗੀ ਆ ਵੀ ਤਾਂ ਕਿ ਸੂਰਜ ਦੀ ਪਹਿਲੀ ਕਿਰਨ ਆਵੇ ਤਾਂ ਸਾਹ ਲਈਏ।
2019।
ਬਟ ਕੰਮ ਤੁਸੀਂ ਸਾਰਿਆਂ ਨੇ, ਸਰਪੰਚ ਸਾਹਿਬ ਸਭ ਤੋਂ ਤੈਨਾਤ ਨੇ, ਮਤਲਬ ਇਹਨਾਂ ਦੀ ਸਿਫਤ ਹੈ, ਸ਼ਾਬਾਸ਼ੀ ਹੈ।
ਕਰਨਾ ਪੈਂਦਾ।
ਤੇ ਮੈਂ ਆਪਾਂ ਨੂੰ ਕਦੇ ਕਦੇ ਦੇਖਦਾ ਨਹੀਂ ਕਿਉਂਕਿ ਸਾਰੇ ਇੱਕੋ ਜਿਹੇ ਕੱਪੜੇ ਪਾਉਂਦੇ ਆ। ਚਲੋ ਮੈਨੂੰ ਤਾਂ ਪਛਾਣ ਲੈਂਦੇ ਤੁਸੀਂ। ਆਪਣਾ ਐਕਸੀਅਨ ਸਾਹਿਬ ਵੀ ਮੈਂ ਕਹਿੰਦਾ ਲਗਾਤਾਰ, ਹਾਂ, ਲਗਾਤਾਰ ਰਹੇ ਤੇ ਨਾਲ ਅਸੀਂ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ 24 ਘੰਟੇ ਡਿਊਟੀ ਲਾਈ ਹੋਈ, ਤੁਸੀਂ ਜਾਣਦੇ ਹੋ ਵੀ 12-12 ਘੰਟੇ ਦੀ ਸ਼ਿਫਟਾਂ ਨਾਲ ਸਾਰੀ ਰਾਤ, ਸਾਰਾ ਦਿਨ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨਾਲ।
ਉਹ ਨਹੀਂ ਚੱਕਰ।